ਮੈਂ ਨੱਚੂਗੀ, ਨੱਚੂਗੀ ਜੀ ਨੱਚੂਗੀ, ਖੁੱਲ ਕੇ ਨੱਚੂਗੀ, ਅੱਜ ਮੈਂ ਨੱਚੂਗੀ। ਗੱਲ ਸੁਣੋ, ਗੱਲ ਸੁਣੋ, ਆ ਪਰਸ ਫੜ ਲਈ। ਲੱਡੂ ਬਾਅਦ ਚੋਂ ਖਾ ਲਈ, ਪਹਿਲਾਂ ਗੱਲ ਤਾਂ ਸੁਣ ਲਾ। ਅਹ, ਝੁਲਸੀ ਜਾਣ ਦਈ ਆ ਕਿਤੇ ਲੱਡੂ। ਇਧਰ ਹਾਏ, ਮੈਂ ਤੁਹਾਨੂੰ ਪਤਾ ਇੱਕ ਗੱਲ ਦਾ ਪਤਾ ਤੁਹਾਨੂੰ ਨਹੀਂ ਪਤਾ? ਪਤਾ ਵਾ? ਓਹੋ, ਪਤਾ ਹੀ ਹੋਣੀ ਗੱਲ ਤੁਹਾਨੂੰ, ਤੁਹਾਨੂੰ ਕਿਉਂ ਨਾ ਪਤਾ ਹੋਊਗਾ? ਗੱਲ ਦਾ ਪਤਾ ਹੀ ਹੋਣਾ ਤੁਹਾਨੂੰ। ਤੁਹਾਨੂੰ ਪਤਾ ਮੇਰੇ ਭਰਾ ਦਾ ਵਿਆਹ ਹੋ ਗਿਆ, ਗੁਰੀ ਬਟਾਲਾ। ਗੁਰੀ ਬਟਾਲਾ ਮੇਰਾ ਵੀਰ ਜਿਹੜਾ ਬੜੀਆਂ ਸੋਹਣੀਆਂ ਵੀਡੀਓ ਪਾਉਂਦਾ, ਜਿਹੜੇ ਬੜੇ ਸੋਹਣੇ ਹਾਸੇ ਪਾਉਂਦਾ ਹੈ। ਮੈਨੂੰ ਤਾਂ ਉਹਨਾਂ ਦੀਆਂ ਵੀਡੀਓ ਬੜੀਆਂ ਸੋਹਣੀਆਂ ਲੱਗਦੀਆਂ, ਮੈਂ ਵੀਡੀਓਜ਼ ਦੇਖਦੀ ਵੀ ਹੁੰਦੀ ਉਹਨਾਂ ਦੀਆਂ। ਤੇ ਗੁਰੀ ਮੇਰੇ ਵੀਰੇ ਦਾ ਵਿਆਹ ਹੋ ਗਿਆ, ਠੀਕ ਹੈ। ਤੇ ਗੁਰੀ ਭਾਜੀ ਨੂੰ ਵਿਆਹ ਦੀਆਂ ਲੱਖ ਲੱਖ ਮੁਬਾਰਕਾਂ। ਮਾਲਕ ਉਹਨਾਂ ਨੂੰ ਰਾਜ਼ੀ ਰੱਖੇ, ਉਹਨਾਂ ਦੀ ਵਾਈਫ ਨੂੰ ਵੀ ਰਾਜ਼ੀ ਰੱਖੇ, ਸਾਰੇ ਪਰਿਵਾਰ ਨੂੰ ਰਾਜ਼ੀ ਖੁਸ਼ੀ ਰੱਖੇ ਤੇ ਆਉਣ ਵਾਲੇ ਧੀ ਪੁੱਤ ਨੂੰ ਵੀ ਰਾਜ਼ੀ ਰੱਖੇ, ਠੀਕ ਹੈ। ਹਾਂ, ਦਵੋ ਮੇਰੇ ਗੁਰੀ ਭਰਾ ਨੂੰ ਸਾਰੇ ਵਿਆਹ ਦੀਆਂ ਵਧਾਈਆਂ ਦਵੋ, ਠੀਕ ਹੈ। ਮੈਨੂੰ ਤਾਂ ਬੜੀ ਖੁਸ਼ੀ ਹੋਈ ਗੁਰੀ ਭਾਜੀ ਦਾ ਵਿਆਹ ਹੋ ਗਿਆ। ਅੱਜ ਨੱਚ ਲਓ, ਮੇਰੇ ਗੁਰੀ ਵੀਰੇ ਦਾ ਵਿਆਹ ਹੋ ਗਿਆ। ਨੱਚ ਲਓ ਜੀ, ਨੱਚ ਲਓ, ਨੱਚ ਲਓ। ਨੀ ਲੱਡੂ ਬਾਅਦ ਚ ਖਾ ਲਈ। ਆ ਦੇਖ ਲਓ, ਲੱਡੂ ਝੁਲਸੀ ਜਾਂਦੀ ਆ, ਬਾਅਦ ਚ ਖਾ ਲਈ। ਖਾ ਲੈ, ਮੈਨੂੰ ਵੀ ਦੇ ਨਾਲੇ। ਹੋਏ ਤੇ ਤੂੰ ਕੱਲੀ ਨਹੀਂ ਖਾਣੇ ਲੱਡੂ। ਇੱਧਰ ਆ, ਆਉਣੀ ਹੁੰਦੀ ਸੰਗ ਦੀ ਪਈ ਆ। ਚਲ ਠੀਕ ਹੈ ਗਾਇਸ, ਠੀਕ ਹੈ। ਲੱਖ ਲੱਖ ਮੁਬਾਰਕਾਂ ਗੁਰੀ ਭਾਜੀ ਤੁਹਾਨੂੰ ਵਿਆਹ ਦੀਆਂ। ਕੰਗ੍ਰੈਚੁਲੇਸ਼ਨਸ।